ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਬੇਲੇ ਕੋਲ, ਪਿੰਡ ਦਾਊਦਪੁਰ ਕੋਲ ਜਿਹੜਾ ਆਪਣਾ ਬੰਨ੍ਹ ਤੇ ਖਾਰ ਪਈ ਵੀ ਆ ਨਾ, ਆਪਾਂ ਪਹਿਲਾਂ ਤਾਂ ਮਿੱਟੀ ਲੈ ਕੇ ਆਉਣ ਲੱਗੇ ਸੀਗੇ, ਫਿਰ ਮਿੱਟੀ ਵਾਸਤੇ ਤਾਂ ਉਰੇ ਲੋੜ ਹੈ ਨਹੀਂ, ਟਰਾਲੀਆਂ ਬਹੁਤ ਆ, ਤਾਂ ਕਰਕੇ ਆਪਣੇ ਬੰਦੇ ਇੱਧਰ ਸੇਵਾ ਕਰਨੇ ਪੁੱਜ ਗਏ। ਇੱਧਰ ਲੱਗੇ ਵੇ, ਉੱਧਰ ਸਿਕੰਦਰ ਲੱਗਿਆ ਵਾ। ਦੇਖੋ ਬਾਈ, ਬਹੁਤ ਬੁਰਾ ਹਾਲ ਹੈ ਯਾਰ। ਬਾਕੀ ਤੁਹਾਨੂੰ ਦਿਖਾਉਂਦੇ ਆ। ਪਾਣੀ ਦੀ ਬਹੁਤ ਜ਼ਿਆਦਾ ਸਪੀਡ ਆ ਬਾਈ। ਸਿੱਖ ਰੈਜੀਮੈਂਟ ਵੀ ਲੱਗੀ ਵੀ, ਉਹ ਵੀ ਆਪਣਾ ਕਰ ਰਹੀ ਆ ਬਾਈ। ਬਾਕੀ ਦੇਖੋ, ਬੰਦੇ ਦੋ ਤਿੰਨ ਦਿਨ ਤੇ ਬੰਨ੍ਹ ਭਰੇ ਲੱਗੇ ਵੇ। ਆਹ ਦੇਖੋ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਬਾਈ, ਖੜੇ ਖੜੇ ਹੀ ਵੱਧ ਗਈ ਸਪੀਡ ਪਾਣੀ ਦੀ। ਬਾਈ ਸੇਵਾ ਕਰ ਰਹੇ ਮੁੰਡੇ ਵੀ। ਓਕੇ ਓਕੇ ਵੀਰੇ।
ਨਾਮ ਦੱਸ ਦਿਓ ਜੀ।
ਕਿਆ ਨਾਮ ਹੈ ਵੀਰੇ ਤੁਹਾਡਾ?
ਮੇਰਾ ਸੈਣੀਆਂ ਦਾ ਮੁੰਡਾ YouTube channel ਹੈ ਜੀ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਨਾਮ ਕਿਆ ਹੈ ਜੀ?
ਮੇਰਾ ਨਾਮ ਪਿਰਤ ਆ।
ਮੇਰਾ ਨਾਮ ਹਰਮਨਪ੍ਰੀਤ ਸਿੰਘ ਹੈ ਜੀ। ਮੇਰਾ ਵੀ ਵਲੌਗ ਚੈਨਲ ਹੈ।
ਬਈ ਬਹੁਤ ਥੱਲੇ ਵੀ ਚਿੱਕੜ ਹੋਇਆ ਪਿਆ, ਮਾਰ ਕੇ ਬੁਰੇ ਹਾਲ ਆ। ਰਹਿੰਦਾ ਖੂੰਹਦਾ ਹੱਡੀਆਂ ਨੂੰ। ਲੈ ਬਾਈ।
ਧੰਨਵਾਦ ਬਾਈ ਤੇਰਾ, ਸਾਰੀਆਂ ਚੱਕ ਲਿਆਉਂਦਾ ਪੇਟੀ।
ਮੈਂ ਤਾਂ ਉਹਨੂੰ ਕਿਹਾ ਤਾਂ, ਮੈਂ ਕਿਹਾ ਬਾਈ ਪੇਟੀ ਦੇ ਦੇ ਯਾਰ।
ਪੇਟੀ ਚੱਕ ਲਿਆ।
ਚੱਲ ਲਿਆਉਂਦਾ ਮੈਂ। ਪੇਟੀ ਉਹ ਲਿਆਣੀ ਪੈਣੀ ਬਾਈ, ਸਾਰੇ ਹੀ ਬੰਦੇ, ਪਿਆਸ ਲੱਗ ਗਈ ਸਾਰਿਆਂ ਨੂੰ। ਇੱਧਰ ਦੇਖੋ, ਪਾਣੀ ਦੀ ਸਪੀਡ ਮਿੰਟ ਪਰ ਮਿੰਟ ਵੱਧ ਰਹੀ ਆ ਬਹੁਤ ਜ਼ਿਆਦਾ। ਯਾਰ ਵੀਰੇ, ਪੇਟੀ ਚੱਕ ਲਿਆ ਉੱਥੇ ਨੂੰ ਯਾਰ, ਸਾਰੇ ਹੀ ਪਾਣੀ ਮੰਗਦੇ ਆ। ਉਹ ਸਾਹਮਣੇ ਜਿਹੜੀ ਟਰਾਲੀ ਲੱਗੀ ਵੀ ਆ। ਮੈਂ ਦੱਸ ਦਿੰਦਾ, ਕੋਈ ਨਹੀਂ।
ਲਓ ਜੀ, ਲੱਗੇ ਵੇ ਆਪਣੇ ਪਿੰਡ ਦੇ ਵੀ ਮੁੰਡੇ ਨਾਲ ਸੇਵਾ ਕਰਨ। ਇੱਧਰ ਭਾਗੂ ਹੋਣੀ, ਭਿੰਦਾ, ਪੀਤਾ, ਸਾਰੇ ਹੀ ਲੱਗੇ ਵੇ, ਸਿਕੰਦਰ। ਹਾਂ ਬਾਈ, ਥੱਕ ਗਿਆ? ਪਾਣੀ ਲੈ ਕੇ ਆਈਏ?
ਹਾਂ, ਲਿਆ ਦੇ।
ਚੱਲ ਮੈਂ ਲੈ ਕੇ ਆਉਂਦਾ। ਵੀਰੇ, ਪਾਣੀ ਮੁੱਕ ਗਿਆ ਯਾਰ, ਦਿਓ ਦੋ ਬੋਤਲਾਂ, ਉੱਥੇ ਲੈ ਕੇ ਜਾਣੀਆਂ ਟਰਾਲੀ ਕੋਲ, ਚਾਹੇ ਆਪੇ ਚੱਕ ਲਿਆਓ ਸਾਰੀਆਂ। ਹੈਂ?
ਪ੍ਰਿੰਟ ਮੀਡੀਆ ਰਾਹੀਂ ਪਤਾ ਲੱਗ ਰਿਹਾ, ਸਾਰਾ ਇਲਾਕਾ ਇੱਥੇ ਪਹੁੰਚ ਚੁੱਕਿਆ, ਸਾਰੇ ਨੌਜਵਾਨ ਲੱਗੇ ਹੋਏ ਆ ਤੇ ਬੰਨ੍ਹ ਆ ਜਿਹੜਾ ਅੱਧ ਕੁ ਤੱਕ ਪੂਰ ਹੋ ਚੁੱਕਿਆ। ਤੇ ਇੱਕ ਬੇਨਤੀ ਜ਼ਰੂਰ ਕਰਦੇ ਆ ਜੀ, ਤੁਹਾਡੇ ਮਾਧਿਅਮ ਰਾਹੀਂ ਕਰ ਦਿੰਦੇ ਆ ਵੀ ਲੀਡਰਾਂ ਨੂੰ ਬੇਨਤੀ ਕਰਦੇ ਆ ਜੀ ਵੀ ਜਿੰਨੀ ਦੇਰ ਉਰੇ ਕੰਮ ਚੱਲਦਾ ਉਰੇ ਨਾ ਆਉਣ। ਇੱਥੇ ਕੰਮ ਖੜਦਾ ਹੀ ਆ, ਆ ਕੇ ਉਰੇ ਫੋਟੋਆਂ ਖਿਚਾਉਂਦੇ ਆ, ਜਾਂ ਤਾਂ ਯਾਰ ਚਾਰ ਚਾਰ ਥੈਲੇ ਚੱਕੋ ਸਿਰਾਂ ਪਰ, ਫੇਰ ਪਤਾ ਲੱਗਦਾ। ਇੱਥੇ ਕੰਮ ਛਡਾਉਂਦੇ ਆ ਆ ਕੇ।
ਅੱਛਾ, ਕੀ ਲੱਗਦਾ ਵੀ ਕਿੰਨੀ ਕੁ ਜ਼ਿੰਮੇਵਾਰੀ ਇਹਨਾਂ ਲੀਡਰਾਂ ਦੀ ਜਾਂ ਇਹਨਾਂ ਸਰਕਾਰਾਂ ਦੀ, ਪ੍ਰਸ਼ਾਸਨਿਕ ਅਧਿਕਾਰੀਆਂ ਦੀ ਬਣਦੀ ਸੀ, ਉਹ ਕੀਤੀ ਹੈ ਨਹੀਂ ਕੀਤੀ?
ਵੀਰ ਜੀ, ਜ਼ਿੰਮੇਵਾਰੀ ਉਹ ਇਹਨਾਂ ਦੀ ਬਣਦੀ ਸੀ। ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਨਾ ਆਟਾ ਦਾਲ ਚਾਹੀਦਾ ਕਿਸੇ ਨੂੰ, ਨਾ ਫ੍ਰੀ ਸਫ਼ਰ ਚਾਹੀਦਾ। ਯਾਰ, ਆਹ ਦਰਿਆਵਾਂ ਦੇ ਬੰਨ੍ਹ ਕਰ ਦੇਣ ਪੱਕੇ ਸਿਰੇ ਤੇ ਸਿਰੇ ਤੱਕ। ਲੋਕਾਂ ਨੇ ਕਿੱਥੇ ਤੇ ਕਿੱਥੇ ਤੱਕ, ਬਾਹਰਲੀਆਂ ਸਟੇਟਾਂ 'ਚ ਜਾ ਕੇ ਦੇਖੋ, ਲੱਗ 100-100 ਕਿਲੋਮੀਟਰ ਦੀਆਂ ਕੰਧਾਂ ਕਰੀਆਂ ਹੋਈਆਂ ਲੋਕਾਂ ਨੇ, ਜਿੱਥੇ ਇਹੋ ਜਿਹਾ ਕੁਝ ਹੁੰਦਾ।
ਤੁਹਾਡੇ ਵਿਧਾਇਕ ਸਾਹਿਬ ਪਹੁੰਚੇ, ਕੋਈ ਮਦਦ ਕੀਤੀ?
ਨਹੀਂ ਜੀ, ਜੇ ਮੈਂ ਉਹਨਾਂ ਬਾਰੇ ਕੁਝ ਬੋਲਿਆ, ਮੇਰੇ ਪਰ ਜਾਣ ਕੇ ਗੱਲ ਆ ਜਾਣੀ ਆ। ਅਸੀਂ ਪਾਰਟੀਬਾਜ਼ੀ ਤੇ ਦੂਰ ਹੋ ਕੇ ਉਰੇ ਮਾਨਵਤਾ ਦੇ ਉਹਦੇ ਕਰਕੇ ਸੇਵਾ ਕਰਨ ਆਏ ਆ। ਪਾਰਟੀਬਾਜ਼ੀ ਪਿੱਛੇ ਛੱਡ ਕੇ ਮੈਂ ਤਾਂ ਸਾਰਿਆਂ ਨੂੰ, ਕਾਂਗਰਸੀਆਂ ਨੂੰ ਵੀ, ਅਕਾਲੀਆਂ ਨੂੰ ਵੀ, ਸਾਰੇ ਹੀ ਲੀਡਰਾਂ ਨੂੰ ਕਹਿਣਾ ਵੀ ਉਰੇ ਨਾ ਆਓ ਜਿੰਨੀ ਦੇਰ ਕੰਮ ਚੱਲਦਾ ਬਾਈ, ਕੰਮ ਨਾ ਛਡਾਓ।
ਅੱਛਾ, ਕੀ ਹਾਲਾਤ ਕਿੱਦਾਂ ਦੇ ਲੱਗਦੇ ਆ ਤੁਹਾਨੂੰ ਹੁਣ, ਕੀ ਅੱਗੇ ਕੀ ਦਿਖਦਾ?
ਬਸ ਠੀਕ ਹੈ ਜੀ, ਗੰਭੀਰ ਹੋਏ ਪਏ, ਅੱਗੇ ਦੇਖੋ ਜਾ ਕੇ ਤੁਸੀਂ, ਬਹੁਤ ਹਾਲਤ ਖਰਾਬ ਹੋਈ ਵੀ ਆ।
ਲਓ ਜੀ, 36, 30। ਉਹ ਨਹੀਂ ਆਉਂਦਾ, ਨਹੀਂ ਆਉਂਦਾ, ਟੈਨਸ਼ਨ ਨਾ ਲਓ। ਨਹੀਂ ਆਉਂਦੇ, ਨਹੀਂ ਆਉਂਦੇ।
ਵਾਹ ਦੇ ਦੂੰਗਾ ਇਹ ਵਿੱਚ। ਟਰਾਲੀ ਦੇ ਆਏ ਨੇ, ਹੁਣ ਉੱਧਰ ਕੱਢ ਲੈਣਾ ਇਹਨੇ ਪਤਾ।
ਆ ਦਿੱਲੀ ਵਾਲਿਆਂ ਦੀ ਗੱਡੀ, ਸੰਤ ਹਰਬੰਸ ਸਿੰਘ ਦੀ। ਇਹ ਲੰਗਰ ਦੀ ਗੱਡੀ ਆ। ਮੈਂ ਕਹੀ ਗਿਆ ਨਾ, ਥੈਲੇ ਭਰ ਲਓ। ਸਹੀ ਸਹੀ ਗੱਲ ਆ ਬਾਈ, ਮੈਂ ਤਿਆਰ ਸੀਗਾ। ਤੂੰ ਘਰ ਤੇ ਨਹੀਂ ਆਇਆ।
ਘਰ ਤੇ ਨਹੀਂ, ਮੈਂ ਖੜੇ ਆ ਗਿਆ। ਇਹ ਕੰਮਾਂ ਦੀ ਨਾ ਹੁੰਦੀ।
ਤੁਸੀਂ ਇੱਥੇ ਲਾ ਲਓ ਆਪਣਾ ਯਾਰ।
ਸਾਰੇ ਇੱਦਾਂ ਆਪਾਂ ਥੈਲੇ ਭਰ ਲਿਆਣੇ ਤੇ। ਇੱਧਰ ਲੰਗਰ ਸੇਵਾ ਟਰੈਕਟਰ ਲੈ ਕੇ ਆਇਆ, ਲੰਗਰ ਦਾ ਪੂਰਾ ਟਰਾਲੀ ਭਰ ਕੇ।
ਬਹੁਤ ਲੋਕ ਪੁੱਜੇ ਹੋਏ ਨੇ ਸੇਵਾ ਕਰਾਉਣ ਉਰੇ, ਮਿੱਟੀ ਲੈ ਕੇ। ਪਿੱਛੇ ਟਰੈਕਟਰ ਹੀ ਟਰੈਕਟਰ। ਸੰਗਤ ਪਹਿਲਾਂ ਨਾਲੋਂ ਤਾਂ ਬਹੁਤ ਜ਼ਿਆਦਾ ਪੁੱਜ ਚੁੱਕੀ ਹੈ ਤੇ ਮਿੱਟੀ ਲੈ ਕੇ, ਮਿੱਟੀ ਦੇ ਥੈਲੇ ਭਰ ਕੇ ਨਾਲ, ਕੋਈ ਮਿੱਟੀ ਲੈ ਕੇ, ਕੋਈ ਮਿੱਟੀ ਦੇ ਥੈਲੇ ਭਰ ਕੇ। ਬਹੁਤ ਆ ਗਏ, ਆਹੇ ਟਰੈਕਟਰ ਆ ਗਏ।
ਸਵੇਰੇ ਘੱਟ ਤੇ, ਸਵੇਰੇ ਨਾਲ ਨਾ ਪੰਜ ਛੇ ਟਰੈਕਟਰ
ਥੋੜੇ ਸੀਗੇ।
ਹਾਂ ਜੀ ਹਾਂ, ਇੱਧਰ ਬਹੁਤ ਹੈ, ਉਹਦਾ ਮੂਹਰੇ ਹੀ ਆ।
ਲਓ ਜੀ, ਆਹ ਦੇਖੋ ਥੈਲੇ ਦੀ ਸੇਵਾ ਇੱਧਰ ਅੰਦਰ ਬਾਬਾ ਕਰਤਾਰ ਸਿੰਘ ਭੈਰੋਂ ਮਾਜਰੇ ਵਾਲਾ ਵੱਲੋਂ ਜਾਲ ਨਾਲ। ਰਸਤੇ ਦਾ ਬਹੁਤ ਮਾੜਾ ਹਾਲ ਹੈ ਯਾਰ।
ਆਪਣੀ ਮਿਹਨਤ ਤਾਂ ਉਹਨਾਂ ਦੀ ਹੈ।
ਚਿੱਕੜੇ ਚਿੱਕੜ ਹੋਇਆ ਪਿਆ।
ਤੇਰੇ ਮੂਹਰੇ ਬਹੁਤ ਪਾਣੀ।
ਤੇ ਫੌਜੀਆਂ ਨੇ ਵੀ ਐਨ ਕੰਮ ਖਿੱਚਤਾ ਆਪਣਾ ਪੂਰਾ। ਲਓ ਜੀ, ਦੇਖੋ ਜੀ, ਟਰੈਕਟਰ ਪਰ ਟਰੈਕਟਰ, ਟਰੈਕਟਰ ਹੀ ਟਰੈਕਟਰ ਮਿੱਟੀ ਲੈ ਕੇ ਆ ਰਹੇ ਨੇ ਸੇਵਾ ਵਿੱਚ ਤੇ ਰਸਤੇ ਦਾ ਬਹੁਤ ਬੁਰਾ ਹਾਲ ਹੋਇਆ ਵਾ। ਉਹ ਅੱਗੇ ਕਰਾ ਦੇ ਮਾੜਾ ਜਿਹਾ ਟਰੈਕਟਰ ਯਾਰ, ਬਾਈ ਦਾ ਮੋਟਰਸਾਈਕਲ ਲੰਘਣਾ। ਉਹ ਅੱਗੇ ਵਾਲਾ, ਅੱਗੇ ਵਾਲਾ ਕਰਾ ਦੋ।
ਕੋਈ ਨਾ ਵੀਰੇ।
ਆਹ ਦੇਖੋ ਜੀ।
ਆਪਣਾ ਮਾੜਾ ਮੋਟਰਸਾਈਕਲ ਬਾਈ SDM ਨੇ ਛੱਡਿਆ।
ਆਹ ਦੇਖੋ ਕਿਆ ਹਾਲ ਹੈ ਸੜਕ ਦਾ।
ਬਾਗੂ।
ਇੱਥੇ ਤਾਂ ਹੋਰੇ ਕੁਛ ਬਣਿਆ ਪਿਆ ਆਇਆ, ਇਹ ਤਾਂ ਹੋਰੇ ਕੁਛ ਬਣਿਆ ਸਹੀ ਗੱਲ ਹੈ, ਇਹ ਤਾਂ ਕੁਛ ਹੋਰੇ ਬਣਿਆ ਪਿਆ ਯਾਰ, ਹਨਾ।
ਪਿਆ ਯਾਰ, ਕਰਾਹ ਨਾਲ ਉਹ ਕਰ ਦੇ।
ਉੱਥੇ ਜਾ ਕੇ ਆਉਣ ਨੂੰ ਤਰੱਕੀ ਉਹ ਕਰੀ ਹੋਊਗੀ ਜੇ ਆਉਂਦੇ ਨੇ।
ਕਿਤੇ ਤੂੰ ਵੀ ਜਾਵੇ ਉੱਧਰ ਨੂੰ, ਹੈ।
ਹੈਲੋ, ਉਹ ਆ ਗਿਆ ਸਾਰੇ।
ਲਓ ਜੀ, ਸੇਵਾ ਲਈ ਹਲੇ ਵੀ ਟਰੈਕਟਰ ਕਾਫੀ ਆ ਰਹੇ ਨੇ।
ਤੇ ਇੱਧਰ ਆਰਮੀ ਦੀ ਗੱਡੀਆਂ ਉੱਧਰ ਖੜੀ ਆ, ਇੱਕ ਉਹ ਖੜੀ ਆ, ਇੱਕ ਇੱਧਰ, ਬਾਕੀ ਇੱਕ ਆਹ ਖੜੀ ਆ, ਇਹਨੇ ਵੀ ਕਿਸ਼ਤੀਆਂ ਦੋ। ਬਾਕੀ ਇੱਧਰ
ਛੋਟਾ ਲੱਗਣਾ ਹੁਣ
ਉਹ ਖੜੀਆਂ।
ਦੂਆ ਉੱਪਰ ਉੱਪਰ ਨਵੇਂ ਸ਼ਹਿਰ ਬਣਨਾ ਇਤਨੇ ਉਦਘਾਟਨ ਕਰਨ ਆ ਗਏ।
ਲੱਗੇ ਚਾਹ ਪੀਣ। ਹਾਂ ਫਿਰ।
ਮੌਕੇ ਐਸਡੀਐਮ ਸਾਹਿਬ ਪੁੱਜੇ ਵੇ ਆ ਜੀ। ਘਰ ਵੀ ਨਹੀਂ ਨਾ ਛੱਡ ਹੁੰਦੇ, ਘਰਾਂ 'ਚ ਪਾਣੀ ਵੜ ਜਾਣਾ। ਲੈ। ਉਹ ਬਾਈ ਉਰੇ ਉਹ ਤੀ ਬੰਨ੍ਹ ਜਿਆਦਾ ਸਾਰਾ ਖੁਰ ਗਿਆ। ਹਾਂ, ਬਹੁਤ ਬੁਰਾ ਹਾਲ ਆ। ਦੇਖੋ ਹੁਣ ਕਿਆ ਹੈ ਕਿਸਮਤ ਲੋਕਾਂ ਦੇ, ਦਰਿਆ ਦਾ ਬੰਨ੍ਹ ਹੈ ਇਹ। ਨਹੀਂ, ਸਤਲੁਜ ਵਾਲਾ। ਬਹੁਤ ਪਾਣੀ ਲੈ ਆ ਫੋਨ ਨਾਲੇ। ਹੈਲੋ, ਵਲੌਗ ਬਣਾਉਂਦਾ ਹੀ ਲੰਘ ਜਾ। ਪਾਣੀ ਦੇਖ ਕੇ ਆਇਆ ਬਾਈ, ਪਾਣੀ ਪਿਲਾਉਣਾ ਪੈਣਾ ਬੰਦਿਆਂ ਨੂੰ। ਇੱਧਰ ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਤੇ, ਤਿਲਕਣ ਹੋਈ ਵੀ ਬਹੁਤ ਜ਼ਿਆਦਾ। ਬਾਈ ਟਰੈਕਟਰ ਲੈ ਕੇ ਪੁੱਜੇ ਵੇ ਬਾਈ ਬੰਨ੍ਹ ਤੇ।
ਇਹਨੇ ਫੜੋ, ਸ਼ਾਬਾਸ਼। ਇਹ ਫੜ ਲੈ ਥੱਲੇ, ਦੋ ਕੁ ਬੰਦੇ ਵਿੱਚ ਚੜ੍ਹ ਕੇ ਭਰ ਦੋ ਥੱਲੇ। ਖਾਲੀ ਕਰੀਏ, ਖਾਲੀ।
ਯਾਰ ਹੋਰ ਨਹੀਂ ਹੈਗਾ ਪਾਣੀ ਵੀਰੇ? ਹੋਰ ਕਿੱਥੇ ਮਿਲੂਗਾ ਯਾਰ, ਉੱਥੇ ਚਾਹੀਦਾ ਉਹਨਾਂ ਨੂੰ।
ਹੋਰ ਜੀ, ਇੱਕ ਉੱਥੇ ਆ, ਇੱਥੇ ਰੋਟੀ ਵਾਲਾ ਨਹੀਂ ਹੈਗਾ ਜੀ।
ਹਾਂ ਹਾਂ। ਉਹ ਇਹ ਵੀ ਸੇਵਾ ਯਾਰ ਸਿਕੰਦਰ ਯਾਰ, ਤੂੰ ਮਜ਼ਾਕ ਕਾਹਤੇ ਉਡਾਉਂਦਾ ਯਾਰ? ਕਿਸੇ ਨੂੰ ਪਾਣੀ ਪਿਲਾਉਣਾ ਸਭ ਤੋਂ ਬੜੀ ਸੇਵਾ। ਇਕੱਠੇ ਕਰਕੇ ਤੁਹਾਨੂੰ ਮੈਂ ਲੈ ਕੇ ਆਇਆ। ਐਸਡੀਐਮ ਤਾਂ ਕੱਲ੍ਹ ਦਾ ਹੀ ਬਿਜ਼ੀ ਆ ਵਿਚਾਰਾ ਫੋਨਾਂ ਤੇ।
ਬਣਾਉਣੀ ਦੀ ਜਾਂ ਬਣਾਈ ਨਹੀਂ ਸਾਲੇ ਨੇ।
ਹਾਂ।